kharar ਤਹਿਸੀਲ ਤੋਂ ਸਰਕਾਰ ਨੂੰ ਰਜਿਸਟ੍ਰੇਸ਼ਨ ਦੇ ਕੰਮਾਂ ਤੋਂ ਕਰੀਬ 1.5 ਅਰਬ ਕਮਾਈ ਹੋਈ ਆ। ਇਸ ਤਹਿਸੀਲ ਦੇ ਵਿੱਚ ਲਗਾਤਾਰ ਕੰਮ ਵਧੀਆ ਹੋ ਰਿਹਾ, ਜਿਸ ਕਰਕੇ ਸਰਕਾਰ ਦੀ ਜਿਹੜੀ ਆਮਦਨ ਵੀ ਵਧੀਆ। ਖਬਰ ਹੈ ਕਿ ਖਰੜ ਤਹਿਸੀਲ 'ਚ ਰਜਿਸਟ੍ਰੇਸ਼ਨ ਤੋਂ ਕੰਮਾਂ ਤੋਂ ਸਰਕਾਰ ਨੂੰ ਮਹਿਜ਼ 4 ਮਹੀਨਿਆਂ 'ਚ 1 ਅਰਬ 33 ਕਰੋੜ ਤੋਂ ਵੱਧ ਆਮਦਨ ਹੋਈ ਆ। ਇਹ ਸਰਕਾਰ ਦਾ ਖਜ਼ਾਨਾ ਖਰੜ ਤਹਿਸੀਲ ਨੇ ਇਕੱਲੇ 4 ਮਹੀਨਿਆਂ ਦੇ ਵਿੱਚ ਹੀ ਭਰ ਦਿੱਤਾ ਹੈਗਾ। ਖਬਰ ਪੂਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਤਹਿਸੀਲਾਂ ਤੇ ਸਬ ਤਹਿਸੀਲਾਂ ਵਿੱਚ ਮਾਲ ਵਿਭਾਗ ਨਾਲ ਸੰਬੰਧਿਤ ਹੁੰਦੀ ਰਜਿਸਟ੍ਰੇਸ਼ਨ ਤੋਂ ਪੰਜਾਬ ਸਰਕਾਰ ਨੂੰ ਇਕੱਲੇ ਅਗਰ ਖਰੜ ਤਹਿਸੀਲ ਦੀ ਗੱਲ ਕੀਤੀ ਜਾਵੇ ਤਾਂ ਖਰੜ ਤਹਿਸੀਲ ਦੇ ਸਬ ਰਜਿਸਟਰਾਰ ਦਫ਼ਤਰ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਇਹਨਾਂ 4 ਮਹੀਨਿਆਂ ਦੇ ਵਿੱਚ 1 ਅਰਬ 33 ਕਰੋੜ 51 ਲੱਖ 43,408 ਰੁਪਏ ਦੀ ਆਮਦਨ ਹੋਈ ਆ। ਇਸ ਮਸਲੇ ਦੇ ਵਿੱਚ ਜਾਣਕਾਰੀ ਸਬ ਰਜਿਸਟਰਾਰ ਖਰੜ ramandeepkaur ਨੇ ਦੱਸੀ ਜਾਣਕਾਰੀ ਕਿ ਵਿਭਾਗ ਨਾਲ ਸੰਬੰਧਿਤ ਦਸਤਾਵੇਜ਼ ਜਿਵੇਂ ਬੇਨਾਮਾ, ਰਹਿਣਨਾਮਾ, ਆੜ ਰਹਿਣ, ਹਿਬਾਨਾਮਾ, ਮੁਖਤਿਆਰਨਾਮਾ ਖਾਸ, ਮੁਖਤਿਆਰਨਾਮਾ ਆਮ, ਵਸੀਅਤ, ਵਸੀਅਤ ਮਨਸੂਖੀ, ਗੋਦਨਾਮਾ, ਤਬਾਦਲਾਨਾਮਾ, ਤਤੀਮਾ, ਐਗਰੀਮੈਂਟ, ਪਟਾਨਾਮਾ, ਤਬਦੀਲ ਮਲਕੀਅਤ, ਮਨਸੂਖੀ ਮੁਖਤਿਆਰਨਾਮਾ ਆਮ ਤੇ ਮੁਖਤਿਆਰਨਾਮਾ ਖਾਸ, ਟਰਸਟ ਡੀਡ ਆਦਿ ਡਾਕੂਮੈਂਟ ਰਜਿਸਟ੍ਰੇਸ਼ਨ ਕੀਤੇ ਜਾਂਦੇ ਹਨ, ਜਿਨ੍ਹਾਂ ਤੋਂ ਸਰਕਾਰ ਨੂੰ ਇਹ ਆਮਦਨ ਹੁੰਦੀ ਹੈ। ਉਹਨਾਂ ਦੱਸਿਆ ਕਿ ਅਪ੍ਰੈਲ 2024 ਵਿੱਚ ਰਜਿਸਟ੍ਰੇਸ਼ਨ ਦੇ ਕੰਮਾਂ ਤੋਂ 36 ਕਰੋੜ 99 ਲੱਖ 42 ਹਜ਼ਾਰ ਰੁਪਏ। ਇਸੇ ਤਰ੍ਹਾਂ ਮਈ ਦੇ ਵਿੱਚ ਸਰਕਾਰ ਨੂੰ ਮਈ 2024 ਵਿੱਚ 30 ਕਰੋੜ 38 ਲੱਖ 48,314 ਰੁਪਏ, ਜੂਨ ਵਿੱਚ 31 ਕਰੋੜ 52 ਲੱਖ 50,814 ਰੁਪਏ, ਜੁਲਾਈ 2024 ਵਿੱਚ 34 ਕਰੋੜ 71 ਲੱਖ 02,217 ਰੁਪਏ ਸਰਕਾਰ ਨੂੰ ਆਮਦਨ ਹੋਈ ਸੀ। ਉਹਨਾਂ ਦੱਸਿਆ ਕਿ ਪਿਛਲੇ ਸਾਲ ਭਾਵ ਮਿਤੀ 1 ਅਪ੍ਰੈਲ 2023 ਤੋਂ ਲੈ ਕੇ 31 ਮਾਰਚ 2023 ਤੱਕ 3 ਅਰਬ 14 ਕਰੋੜ 28 ਲੱਖ 91,543 ਰੁਪਏ ਆਮਦਨ ਹੋਈ ਸੀ ਅਤੇ ਇਸੇ ਸਾਲ 23,592 ਡਾਕੂਮੈਂਟ ਰਜਿਸਟਰਡ ਹੋਏ ਸਨ, ਜਦ ਕਿ ਇਸ ਚਾਲੂ ਸਾਲ ਦੇ 4 ਮਹੀਨਿਆਂ ਵਿੱਚ 8630 ਵਸੀਕੇ ਰਜਿਸਟਰਡ ਹੋ ਚੁੱਕੇ ਹਨ। ਉਹਨਾਂ ਦੱਸਿਆ ਕਿ ਸਰਕਾਰ ਨੂੰ ਹੋ ਰਹੀ ਆਮਦਨ ਵਿੱਚ stamp duty, social infra cess, development fees, registration fees, special infra development fees ਆਦਿ ਸ਼ਾਮਲ ਹਨ। ਉਹਨਾਂ ਇਹ ਵੀ ਦੱਸਿਆ ਕਿ ਸਬ ਰਜਿਸਟਰਾਰ ਖਰੜ ਦੇ ਦਫ਼ਤਰ ਵਿੱਚ ਰੋਜ਼ਾਨਾ ਵੱਖ-ਵੱਖ ਕੰਮਾਂ ਦੀ ਰਜਿਸਟ੍ਰੇਸ਼ਨ ਕਰਵਾਉਣ ਸੰਬੰਧੀ 225 ਅਪਾਇੰਟਮੈਂਟ ਨਾਰਮਲ ਲਈਆਂ ਜਾ ਸਕਦੀਆਂ ਹਨ। ਜੇਕਰ ਇਹ ਅਪਾਇੰਟਮੈਂਟ ਫੁੱਲ ਹੋਣ ਤਾਂ ਰਜਿਸਟਰ ਕਰਵਾਉਣ ਲਈ ਤਤਕਾਲੀ ਅਪਾਇੰਟਮੈਂਟ ਵੀ ਲਈ ਜਾ ਸਕਦੀ ਹੈ, ਜਿਨ੍ਹਾਂ ਦੀ ਰੋਜ਼ਾਨਾ ਗਿਣਤੀ 10 ਹੈ। ਉਹਨਾਂ ਸਬ ਰਜਿਸਟਰਾਰ ਖਰੜ ਦੇ ਦਫ਼ਤਰ ਵਿੱਚ ਰੋਜ਼ਾਨਾ ਆਮ ਕੰਮਕਾਰਾਂ ਲਈ ਆਉਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਰਜਿਸਟ੍ਰੇਸ਼ਨ ਸਮੇਂ ਸਿਰ ਕਿਸੇ ਪ੍ਰਕਾਰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਤਾਂ ਉਹ ਖੁਦ ਉਹਨਾਂ ਨੂੰ ਮਿਲ ਕੇ ਵੀ ਹੱਲ ਕਰਵਾ ਸਕਦੇ ਨੇ। ਲੇਕਿਨ ਫਿਲਹਾਲ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਇਸ ਵਿੱਤੀ ਵਰੇ 2024-2025 ਦੇ 4 ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਖਰੜ ਤਹਿਸੀਲ ਤੋਂ ਪੰਜਾਬ ਸਰਕਾਰ ਨੂੰ, ਕੱਲੀ ਖਰੜ ਤਹਿਸੀਲ ਤੋਂ ਪੰਜਾਬ ਸਰਕਾਰ ਨੂੰ 1 ਅਰਬ 33 ਕਰੋੜ ਰੁਪਏ ਤੋਂ ਜ਼ਿਆਦਾ ਕੰਮ ਜਿਹੜੀ ਆ ਆਮਦਨ ਹੋਈ ਹੈ। ਅਗਰ ਪਿਛਲੇ ਵਿੱਤੀ ਵਰੇ ਦੀ ਗੱਲ ਕੀਤੀ ਜਾਵੇ, 1 ਅਪ੍ਰੈਲ 2023 ਤੋਂ ਲੈ ਕੇ 31 ਮਾਰਚ 2023 ਤੱਕ ਖਰੜ ਤਹਿਸੀਲ ਤੋਂ ਪੰਜਾਬ ਨੂੰ 3 ਅਰਬ 14 ਕਰੋੜ 28 ਲੱਖ 91,543 ਕਰੋੜ ਦੀ ਜਿਹੜੀ ਇਨਕਮ ਹੋਈ ਹੈ। ਮਤਲਬ 3 ਅਰਬ ਲਾ ਲਓ ਕਿ 300 ਕਰੋੜ ਤੋਂ ਜ਼ਿਆਦਾ ਜਿਹੜੀ ਆ ਸਰਕਾਰ ਨੂੰ ਇਕੱਲੇ ਖਰੜ ਤੋਂ ਹੀ ਆਮਦਨ ਹੋਈ ਆ। ਤੇ ਇਹਨਾਂ 4 ਮਹੀਨਿਆਂ ਦੇ ਵਿੱਚ ਕਰੀਬ 1 ਅਰਬ 33 ਕਰੋੜ ਤੋਂ ਜ਼ਿਆਦਾ ਆਮਦਨ ਹੋਈ ਆ। ਲੇਕਿਨ ਫਿਲਹਾਲ ਕਿਉਂਕਿ ਜਿੱਥੇ ਚੰਗੇ ਆਫੀਸਰ ਹੋਣ, ਜਿੱਥੇ ਚੰਗੇ ਵਧੀਆ ਆਫੀਸਰ ਹੋਣ, ਉੱਥੇ ਲਾਜ਼ਮੀ ਤੌਰ ਤੇ ਇਨਕਮ ਸਰਕਾਰਾਂ ਨੂੰ ਵਧੀਆ ਹੋ ਜਾਂਦੀ ਆ। ਔਰ ਖਰੜ ਤਹਿਸੀਲ ਬਾਰੇ ਹੈ ਕਿ ਇੱਥੇ ਸਮੇਂ ਤੇ ਜਿਹੜੀ ਆ ਉਹ ਲੋਕਾਂ ਦੇ ਜਿਹੜੇ ਕੰਮ ਹੋ ਰਹੇ ਨੇ, ਚਾਹੇ ਉਹ ਕਿਸੇ ਨੇ ਪਲਾਟ ਦੀ ਰਜਿਸਟਰੀ ਕਰਵਾਉਣੀ ਹੋਵੇ, ਚਾਹੇ ਫਲੈਟ ਦੀ ਰਜਿਸਟਰੀ ਕਰਵਾਉਣੀ ਹੋਵੇ, ਚਾਹੇ ਬਾਕੀ ਜਿਹੜੇ ਹੋਰ ਦਸਤਾਵੇਜ਼ ਜਿਹੜੇ ਜ਼ਰੂਰੀ ਹੁੰਦੇ, ਜਿਵੇਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ ਕਿ ਜਿਵੇਂ ਬੇਨਾਮਾ, ਰਹਿਣਨਾਮਾ, ਆੜ ਰਹਿਣਾ, ਹਿਬਾਨਾਮਾ, ਮੁਖਤਾਰਨਾਮਾ ਖਾਸ, ਮੁਖਤਾਰਨਾਮਾ ਆਮ, ਵਸੀਅਤ, ਵਸੀਅਤ ਮਨਸੂਖੀ, ਗੋਦਨਾਮਾ, ਤਬਾਦਲਾਨਾਮਾ, ਤਤੀਮਾ, ਐਗਰੀਮੈਂਟ, ਪਟਾਨਾਮਾ, ਤਬਦੀਲ ਮਲਕੀਅਤ, ਮਨਸੂਖੀ ਮੁਖਤਾਰਨਾਮਾ ਖਾਸ, ਟਰਸਟ ਡੀਡ ਆਦਿ ਜਿਹੜੇ ਡਾਕੂਮੈਂਟ ਦੀ ਰਜਿਸਟਰਡ ਹੁੰਦੀ ਆ, ਉਹ ਸਮੇਂ ਸਿਰ ਹੁੰਦੀ ਆ। ਔਰ ਇਸੇ ਕਰਕੇ ਸ਼ਾਇਦ ਇਸ ਤਹਿਸੀਲ ਦੇ ਵਿੱਚ ਸਰਕਾਰ ਨੂੰ ਇਸ ਵਿੱਤੀ ਵਰ੍ਹਾ ਜੋ ਚੱਲ ਰਿਹਾ, ਉਹਨਾਂ ਵਿੱਤੀ ਵਰ੍ਹੇ ਦੇ 4 ਮਹੀਨਿਆਂ ਦੇ ਵਿੱਚ ਸਰਕਾਰ ਨੂੰ ਕਰੀਬ 1 ਅਰਬ 33 ਕਰੋੜ ਰੁਪਏ ਤੋਂ ਜ਼ਿਆਦਾ ਆਮਦਨ ਹੋ ਚੁੱਕੀ ਹੈ। ਔਰ ਖਰੜ ਪੰਜਾਬ ਦੀ ਮਹੱਤਵਪੂਰਨ ਤਹਿਸੀਲਾਂ ਵਿੱਚੋਂ ਇੱਕ ਗਿਣੀ ਜਾਂਦੀ ਹੈ ਔਰ ਸ਼ਾਇਦ ਇਸੇ ਕਰਕੇ ਇੱਥੇ ਇੰਨੀ ਕਮਾਈ ਹੋ ਰਹੀ, ਕਿਉਂਕਿ ਕਾਫੀ ਇਸ ਏਰੀਏ ਦੇ ਵਿੱਚ ਰੀਅਲ ਸਟੇਟ ਦਾ ਕਾਰੋਬਾਰ, ਚਾਹੇ ਉਹ ਖਰੜ ਹੋਵੇ, ਚਾਹੇ ਨਿਊ ਚੰਡੀਗੜ੍ਹ ਹੋਵੇ, ਸਬ ਤਹਿਸੀਲ ਮਾਜਰੀ ਹੋਵੇ, ਚਾਹੇ ਫਿਰ ਜੀ ਡੇਰਾ ਬੱਸੀ ਹੋਵੇ, ਪਰ ਖਾਸ ਕਰਕੇ ਜਿਹੜਾ ਖਰੜ ਤਹਿਸੀਲ ਦੇ ਵਿੱਚ ਪਹਿਲੇ 4 ਮਹੀਨਿਆਂ ਦੇ ਵਿੱਚ ਸਰਕਾਰ ਨੂੰ ਇੰਨੀ ਆਮਦਨ ਹੋਣੀ, ਇਹ ਸਭ ਤੋਂ ਵੱਡੀ ਗੱਲ। ਹਾਲਾਂਕਿ ਐਨਓਸੀ ਦਾ ਕਾਫੀ ਝਗੜਾ, ਕਿਉਂਕਿ ਲੋਕ ਸਭਾ ਚੋਣਾਂ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਡੇਰਾ ਬੱਸੀ ਦੇ ਵਿੱਚ ਜਿਹੜਾ ਵਾ ਐਲਾਨ ਕੀਤਾ ਸੀ, ਉਸ ਤੋਂ ਬਾਅਦ ਕਾਗਜ਼ਾਂ ਦੇ ਵਿੱਚ ਉਹ ਹਜੇ ਕਾਰਵਾਈ ਨਹੀਂ ਹੋਈ ਸੀ। ਲੇਕਿਨ ਪਿਛਲੀ ਜਿਹੜੀ 5 ਮਹੀਨਿਆਂ ਬਾਅਦ ਜਿਹੜੀ ਕੈਬਨਿਟ ਮੀਟਿੰਗ ਹੋਈ, ਉਹਦੇ 'ਚ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਉਹ ਕੈਬਨਿਟ 'ਚ ਏਜੰਡਾ ਲਿਆਂਦਾ ਸੀ, ਉਹਦੇ 'ਚ ਵੀ ਹੁਣ ਐਨਓਸੀ ਦੀ ਜਿਹੜੀ ਸ਼ਰਤ ਆ ਉਹ ਹਟਾ ਦਿੱਤੀ ਹੈ ਤੇ ਲਾਜ਼ਮੀ ਤੌਰ ਤੇ ਹੁਣ ਤਹਿਸੀਲਾਂ ਦੇ ਵਿੱਚ ਸਰਕਾਰ ਨੂੰ ਹੋਰ ਜਿਹੜੀ ਆ ਇਨਕਮ ਹੋਵੇਗੀ। ਇਹ ਅਜੀਤ ਅਖਬਾਰ 'ਚ ਖਬਰ ਛਪੀ ਸੀ ਅਜੀਤ ਅਖਬਾਰ ਦੇ ਖਰੜ ਤੋਂ ਪੱਤਰਕਾਰ ਗੁਰਮੁਖ ਸਿੰਘ ਮਾਨ ਉਹਨਾਂ ਦੀ ਰਿਪੋਰਟ ਆ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਖਰੜ ਤਹਿਸੀਲ ਦੇ ਵਿੱਚ ਰਜਿਸਟ੍ਰੇਸ਼ਨ ਕੰਮਾਂ ਤੋਂ ਸਰਕਾਰ ਨੂੰ 4 ਮਹੀਨਿਆਂ ਦੇ ਵਿੱਚ, ਜਿਹੜਾ ਵਿੱਤੀ ਵਰ੍ਹਾ ਚੱਲ ਰਿਹਾ, 4 ਮਹੀਨਿਆਂ ਦੇ ਵਿੱਚ 1 ਅਰਬ 33 ਕਰੋੜ ਤੋਂ ਵੱਧ ਆਮਦਨ ਹੋਈ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।